जंग तो खुद एक मसला है, जंग क्या मसलों का हल देगी। आग और खून आज बख्शेगी, भूख और एहतियाज कल देगी। ਰੇਡੀਓ Folk & Beats ਦੇ ਦਰਸ਼ਕਾਂ ਦੇ ਨਾਲ ਅੱਜ ਜੋ ਕਰੰਟ ਸਿਚੁਏਸ਼ਨ, ਜੋ ਹਾਲਾਤ ਬਣੇ ਹਨ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਜੰਗ ਦੇ, ਉਹਦੇ ਸਬੰਧ ਵਿੱਚ ਅਸੀਂ ਕੁਝ ਕੁ ਵਿਚਾਰਾਂ ਜਿਹੜੀਆਂ ਨੇ ਉਹ ਦਰਸ਼ਕਾਂ ਦੇ ਰੂਬਰੂ ਰੱਖਾਂਗੇ। ਕਿਉਂਕਿ ਜਦੋਂ ਜੰਗ, ਯੁੱਧ, ਲੜਾਈ ਦੇ ਨਾਮ ਸਾਡੇ ਸਾਹਮਣੇ ਆਉਂਦੇ ਹਨ ਤਾਂ ਸਾਡੀਆਂ ਅੱਖਾਂ ਦੇ ਸਾਹਮਣੇ ਇੱਕ ਦ੍ਰਿਸ਼ ਕ੍ਰੀਏਟ ਹੋ ਜਾਂਦਾ ਹੈ, ਸਾਡੀਆਂ ਅੱਖਾਂ ਦੇ ਸਾਹਮਣੇ ਇੱਕ ਸੀਨ ਬਣ ਜਾਂਦੇ ਹਨ ਜਿਹਦੇ ਵਿੱਚ ਤਬਾਹੀ ਦੇ ਮੰਜ਼ਰ ਸਾਹਮਣੇ ਆਉਂਦੇ ਹਨ, ਜਿਹਦੇ ਵਿੱਚ ਲਾਟਾਂ ਉੱਠਦੀਆਂ ਨਜ਼ਰ ਆਉਂਦੀਆਂ ਹਨ, ਜਿਹਦੇ ਵਿੱਚ ਸੁਹਾਗ ਉਜੜਦੇ ਹੋਏ ਨਜ਼ਰ ਆਉਂਦੇ ਹਨ, ਜਿਹਦੇ ਵਿੱਚ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਨਜ਼ਰ ਆਉਂਦੀਆਂ ਹਨ। ਔਰ ਇਹ ਜਿਹੜੀਆਂ ਜੰਗਾਂ ਹਨ, ਇਹਨਾਂ ਜੰਗਾਂ ਦੇ ਵਿੱਚ ਆਮ ਘਰ ਵਸਦਾ ਨਹੀਂ ਹੈ, ਕਿਉਂਕਿ ਜੰਗਾਂ ਦੇ ਨਾਲ ਘਰ ਆਬਾਦ ਨਹੀਂ ਹੁੰਦੇ, ਜੰਗਾਂ ਦੇ ਨਾਲ ਮੁਲਕ ਆਬਾਦ ਨਹੀਂ ਹੁੰਦੇ, ਜੰਗਾਂ ਦੇ ਨਾਲ ਘਰ ਪਰਿਵਾਰ ਬਰਬਾਦ ਹੁੰਦੇ ਹਨ, ਮੁਲਕ ਬਰਬਾਦ ਹੁੰਦੇ ਹਨ। ਇਸ ਕਰਕੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਇਹਨਾਂ ਜੰਗਾਂ ਤੋਂ ਬਚਣ ਦੀ। ਔਰ ਜਿਹੜੀ ਗੱਲ ਅਸੀਂ ਸਭ ਤੋਂ ਪਹਿਲਾਂ ਆਖੀ ਸੀ ਸਾਹਿਰ ਲੁਧਿਆਣਵੀ ਦੀ ਜੀ ਕਿ ਜੰਗ ਜਿਹੜੀ ਹੈ ਮਸਲਿਆਂ ਦਾ ਹੱਲ ਨਹੀਂ ਹੈ, ਕਿਉਂਕਿ ਜੰਗ ਆਪਣੇ ਆਪ ਦੇ ਵਿੱਚ ਇੱਕ ਮਸਲਾ ਬਣ ਜਾਂਦੀ ਹੈ। ਔਰ ਤੁਸੀਂ ਦੇਖੋ ਇਸ ਜੰਗ ਦੇ ਅੰਦਰ ਹੁੰਦਾ ਕੀ ਹੈ, ਕਿਉਂਕਿ ਸਟੂਡੀਓ ਦੇ ਵਿੱਚ ਬੈਠ ਕੇ, ਮੀਡੀਆ ਚੈਨਲ 'ਤੇ ਬੈਠ ਕੇ, ਦਫ਼ਤਰਾਂ ਦੇ ਵਿੱਚ ਬੈਠ ਕੇ, ਆਫਿਸਾਂ ਦੇ ਵਿੱਚ ਬੈਠ ਕੇ ਜੰਗ ਹੋਣੀ ਚਾਹੀਦੀ ਹੈ, ਜੰਗ ਕਰਨੀ ਚਾਹੀਦੀ ਹੈ, ਹਮਲਾ ਕਰ ਦਿਓ, ਇਹ ਗੱਲਾਂ ਕਹਿਣੀਆਂ ਸੌਖੀਆਂ ਨੇ, ਪਰ ਬਾਰਡਰਾਂ ਉੱਤੇ ਜਾ ਕੇ ਲੜਨਾ ਬੜਾ ਔਖਾ ਹੁੰਦਾ ਹੈ। ਔਰ ਉੱਥੇ ਹੀ ਮੈਂ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਹਾਂ ਕਿ ਨਾ ਹੀ ਕੋਈ ਮੀਡੀਆ ਵਾਲੇ ਨੂੰ ਉੱਥੇ ਜਾ ਕੇ ਲੜਨਾ ਹੁੰਦਾ ਹੈ, ਨਾ ਹੀ ਜਿਹੜੇ ਸਾਡੇ ਨੇਤਾ ਹੁੰਦੇ ਨੇ ਉਹਨਾਂ ਨੇ ਲੜਨਾ ਹੁੰਦਾ ਹੈ। ਜੰਗਾਂ ਦੇ ਵਿੱਚ ਆਮ ਘਰਾਂ ਦੇ ਜਿਹੜੇ ਬੱਚੇ ਹਨ, ਨੌਜਵਾਨ ਹਨ, ਉਹ ਫੌਜ ਦੇ ਵਿੱਚ ਹੁੰਦੇ ਹਨ, ਚਾਹੇ ਉਹ ਆਪਣੇ ਮੁਲਕ ਦੇ ਹੋਣ ਚਾਹੇ ਬੇਗਾਨੇ ਮੁਲਕ ਦੇ ਹੋਣ, ਉਹਨਾਂ ਦੇ ਘਰਾਂ ਵਿੱਚ ਮਾਤਮ ਵਿਛਦੇ ਨੇ, ਕਿਉਂਕਿ ਜੰਗਾਂ ਦੇ ਵਿੱਚ ਸਾਹਮਣੇ ਹੋ ਕੇ ਉਹ ਲੜਦੇ ਹਨ। ਇਸ ਕਰਕੇ ਯਤਨ ਕੀਤਾ ਜਾਵੇ ਔਰ ਬਹੁਤਾਤ ਗਿਣਤੀ ਦੇ ਵਿੱਚ ਜਿਹੜਾ ਨੁਕਸਾਨ ਹੈ ਇਹ ਵੀ ਆਮ ਲੋਕਾਂ ਦਾ ਹੀ ਹੁੰਦਾ ਹੈ। ਮੈਨੂੰ ਇੱਕ ਅਦੀਬ ਦੀ ਉਹ ਘਟਨਾ ਚੇਤੇ ਆਉਂਦੀ, ਉਹਨੇ ਬੜੀ ਸੋਹਣੀ ਇੱਕ ਗੱਲ ਲਿਖੀ ਸੀ। ਕਹਿੰਦੇ ਆਮ ਤੌਰ ਤੇ ਜਿਹੜੀਆਂ ਜੰਗਾਂ ਹੁੰਦੀਆਂ ਨੇ ਜਾਂ ਜਿਹੜੇ ਦੰਗੇ ਹੁੰਦੇ ਨੇ, ਇਹਨਾਂ ਦੰਗਿਆਂ ਦਾ, ਇਹਨਾਂ ਜੰਗਾਂ ਦਾ ਕਾਰਨ ਕੀ ਬਣਦਾ ਹੈ? ਉਹਨੇ ਛੋਟੀ ਜਿਹੀ ਘਟਨਾ ਸੀ, ਉਹ ਕਹਿੰਦਾ ਇੱਕ ਚੀਲ ਜਿਹੜੀ ਹੈ ਉਹਦੇ ਬੱਚੇ ਕਹਿੰਦੇ ਨੇ, ਮਾਂ ਸਾਨੂੰ ਇੱਕ ਅੱਜ ਇਨਸਾਨੀ ਤਾਜ਼ਾ ਗੋਸ਼ਤ ਚਾਹੀਦਾ, ਇਨਸਾਨ ਦਾ ਮੀਟ ਅਸੀਂ ਖਾਣਾ ਚਾਹੁੰਦੇ ਹਾਂ। ਕਹਿੰਦੇ ਉਹ ਇੱਲ ਉਡਾਰੀ ਮਾਰਦੀ ਹੈ, ਚੀਲ ਉਡਾਰੀ ਮਾਰਦੀ ਹੈ, ਉੱਡ ਕੇ ਜਾਂਦੀ ਹੈ, ਇੱਕ ਟੁਕੜਾ ਉਹਦੇ ਪੰਜਿਆਂ ਦੇ ਵਿੱਚ ਮਾਸ ਦਾ ਹੁੰਦਾ ਹੈ, ਘੋਂਸਲੇ ਦੇ ਵਿੱਚ, ਆਲ੍ਹਣੇ ਦੇ ਵਿੱਚ ਲਿਆ ਕੇ ਰੱਖਦੀ ਹੈ ਔਰ ਬੱਚਿਆਂ ਦੇ ਅੱਗੇ ਰੱਖਿਆ। ਬੱਚੇ ਕਹਿੰਦੇ ਨੇ, ਮਾਂ ਅਸੀਂ ਤੇ ਇਨਸਾਨੀ ਗੋਸ਼ਤ ਮੰਗਿਆ ਸੀ, ਇਹ ਤੂੰ ਕੀ ਲੈ ਕੇ ਆਈ ਹੈ? ਕਹਿਣ ਲੱਗੀ, ਪੁੱਤਰੋ ਥੋੜ੍ਹਾ ਜਿਹਾ ਬੱਚਿਓ ਰੁਕੋ। ਥੋੜ੍ਹੇ ਸਮੇਂ ਬਾਅਦ ਫਿਰ ਉਡਾਰੀ ਮਾਰੀ, ਹੁਣ ਫਿਰ ਇੱਕ ਟੁਕੜਾ ਉਹਦੇ ਪੰਜਿਆਂ ਦੇ ਵਿੱਚ ਸੀ ਮਾਸ ਦਾ, ਉਹਨੇ ਆਲਣੇ ਵਿੱਚ ਲਿਆ ਕੇ ਰੱਖਿਆ ਬੱਚਿਆਂ ਅੱਗੇ। ਬੱਚੇ ਕਹਿੰਦੇ, ਮਾਂ, ਅਸੀਂ ਤੇਰੇ ਕੋਲ ਇਨਸਾਨੀ ਗੋਸ਼ਤ ਮੰਗਦੇ ਪਏ ਹਾਂ, ਤੂੰ ਸਾਨੂੰ ਇਨਸਾਨੀ ਗੋਸ਼ਤ ਕਿਉਂ ਨਹੀਂ ਖਵਾ ਰਹੀ? ਉਹ ਕਹਿਣ ਲੱਗੀ, ਬੱਚਿਓ, ਤੁਹਾਡੇ ਵਾਸਤੇ ਪ੍ਰਬੰਧ ਕਰ ਰਹੀ ਹਾਂ, ਤੁਹਾਡੇ ਵਾਸਤੇ ਹੀ। ਔਰ ਥੋੜੇ ਸਮੇਂ ਬਾਅਦ ਉਹ ਦੋਵਾਂ ਟੁਕੜਿਆਂ ਨੂੰ ਲੈ ਕੇ ਉੱਡ ਜਾਂਦੀ ਹੈ। ਇੱਕ ਮਾਸ ਦਾ ਟੁਕੜਾ ਜਿਹੜਾ ਹੈ ਉਹ ਸੂਰ ਦੇ ਮਾਸ ਦਾ ਸੀ, ਇੱਕ ਮਾਸ ਦਾ ਟੁਕੜਾ ਗਾਂ ਦੇ ਮਾਸ ਦਾ ਸੀ। ਸੂਰ ਦੇ ਮਾਸ ਨੂੰ ਉਹ ਮਸੀਤ ਵਿੱਚ ਸੁੱਟ ਦਿੰਦੀ ਹੈ, ਗਾਂ ਦੇ ਮਾਸ ਦੇ ਟੁਕੜੇ ਨੂੰ ਉਹ ਮੰਦਿਰ ਵਿੱਚ ਸੁੱਟ ਦਿੰਦੀ ਹੈ। ਔਰ ਹੁੰਦਾ ਕੀ ਹੈ ਕਿ ਦੋਹਾਂ ਫਿਰਕਿਆਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਘਮਾਸਾਨ, ਜਿਹਨੂੰ ਆਪਾਂ ਕਹਿੰਦੇ ਦੰਗੇ ਹੋ ਜਾਂਦੇ ਨੇ ਔਰ ਕਤਲੋਗਾਰਤ ਹੁੰਦੀ ਹੈ, ਆਪਸ ਵਿੱਚ ਵੱਢ ਟੁੱਕ ਹੁੰਦੀ ਹੈ। ਮੁਸਲਮਾਨ ਹਿੰਦੂ ਜਿਹੜੇ ਨੇ ਉਹਨਾਂ ਮਜ਼ਹਬਾਂ ਦੇ ਲੋਕ ਜਿਹੜੇ ਹਨ ਉਹਨਾਂ ਦੀਆਂ ਲਾਸ਼ਾਂ ਢੇਰ ਲੱਗ ਜਾਂਦੇ ਹਨ ਤੇ ਉਹ ਇੱਲ ਜਿਹੜੀ ਹੈ ਉੱਥੋਂ ਟੁਕੜਾ ਚੁੱਕਦੀ ਹੈ ਮਾਸ ਦਾ ਤੇ ਆਪਣੇ ਬੱਚਿਆਂ ਨੂੰ ਲਿਆ ਕੇ ਅੱਗੇ ਰੱਖ ਦਿੰਦੀ ਹੈ। ਬੱਚੇ ਬੜੇ ਖੁਸ਼ ਹੁੰਦੇ ਹਨ। ਉਸ ਵਿਦਵਾਨ ਦਾ ਕਹਿਣ ਤੋਂ ਭਾਵ ਇਹ ਸੀ, ਕਹਿਣ ਲੱਗਾ ਜਿੰਨਾ ਸਮਾਂ ਤੱਕਰ ਚੀਲ ਦੀ ਬਿਰਤੀ ਵਾਲੇ ਚੀਲ ਦੀ ਬਿਰਤੀ ਵਾਲੇ ਜਿਹੜੇ ਲੋਕ ਨੇ ਉਹ ਸਮਾਜ ਵਿੱਚ ਹਨ, ਉਹ ਕਿਸੇ ਵੀ ਫਿਰਕੇ ਵਿੱਚ ਹੋ ਸਕਦੇ ਨੇ। ਬਹੁਤਾਤ ਗਿਣਤੀ ਜਿਹੜੀ ਹੈ, ਖਾਸ ਕਰਕੇ ਆਪਾਂ ਵੇਖੀਏ ਇਹਨਾਂ ਦੰਗਿਆਂ ਦੇ ਅੰਦਰ, ਇਹਨਾਂ ਜੰਗਾਂ ਦੇ ਵਿੱਚ, ਕਿਉਂਕਿ ਜੰਗਾਂ ਇਹ ਕੌਣ ਕਰਵਾ ਰਿਹਾ? ਚੀਲ ਦੀ ਕਿਸਮ ਵਾਲੇ ਲੋਕ ਜਿਹੜੇ ਆਪਣੀਆਂ ਕੁਰਸੀਆਂ ਦੇ ਵਾਸਤੇ, ਆਪਣੀਆਂ ਚੌਧਰਾਂ ਦੇ ਵਾਸਤੇ ਜੰਗਾਂ ਕਰਵਾਉਂਦੇ ਹਨ। ਔਰ ਇਹਨਾਂ ਜੰਗਾਂ ਦੇ ਵਿੱਚ, ਇਹਨਾਂ ਦੰਗਿਆਂ ਦੇ ਵਿੱਚ ਉਹਨਾਂ ਦੇ ਕਾਰੋਬਾਰਾਂ ਤੇ, ਉਹਨਾਂ ਦੇ ਘਰਾਂ ਦੇ ਉੱਤੇ, ਉਹਨਾਂ ਦੇ ਬੱਚਿਆਂ ਉੱਤੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਦੀ ਵੱਟ ਟੁੱਕ ਨਹੀਂ ਹੁੰਦੀ, ਉਹਨਾਂ ਦੇ ਬੱਚੇ ਵੀ ਸੇਫ ਹੁੰਦੇ ਹਨ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਸੇਫ ਰਹਿ ਜਾਂਦੀਆਂ ਨੇ। ਇਹਨਾਂ ਜੰਗਾਂ ਦੇ ਵਿੱਚ ਨੁਕਸਾਨ ਹੁੰਦਾ ਹੈ ਇੱਕ ਆਮ ਵਿਅਕਤੀ ਦਾ, ਇੱਕ ਰੇਹੜੀ ਲਾਉਣ ਵਾਲੇ ਦਾ, ਇੱਕ ਦੁਕਾਨਦਾਰ ਦਾ। ਔਰ ਜੇ ਆਪਾਂ ਜੰਗਾਂ ਦੀ ਗੱਲ ਕਰਾਂਗੇ, ਉੱਥੇ ਫੌਜੀ ਜਿਹੜੇ ਹਨ, ਬੱਚੇ ਜਿਹੜੇ ਹਨ ਆਮ ਘਰਾਂ ਦੇ ਵਿੱਚੋਂ ਹਨ। ਜਿਹੜੇ ਵੱਡੇ ਵਪਾਰੀ ਨੇ ਉਹ ਤੇ ਆਪਣੇ ਬੱਚਿਆਂ ਨੂੰ ਫੌਜਾਂ ਵਿੱਚ ਭੇਜਦੇ ਨਹੀਂ, ਉੱਥੇ ਕਾਰੋਬਾਰ ਲਗਾ ਕੇ ਸੈੱਟ ਕਰਕੇ ਬੈਠਦੇ ਹਨ। ਸੋ ਯਤਨ ਕੀਤਾ ਜਾਵੇ ਇਹੋ ਜਿਹੇ ਲੋਕਾਂ ਦੀ ਪਛਾਣ ਕਰਨ ਦੀ। ਅਸੀਂ ਅਮਨ ਪਸੰਦ ਹਾਂ, ਇੱਕ ਆਮ ਇਨਸਾਨ ਅਮਨ ਪਸੰਦ ਹੈ, ਉਹਨੂੰ ਪਤਾ ਹੈ ਕਿ ਜੰਗ ਦੇ ਮੈਦਾਨ ਦੇ ਅੰਦਰ ਜਾਂ ਜਦੋਂ ਵੀ ਕਿਤੇ ਜੰਗ ਲੱਗੀ, ਭਾਵੇਂ ਮੈਂ ਸ਼ਮੂਲੀਅਤ ਕਰ ਰਿਹਾ ਨਹੀਂ ਕਰ ਰਿਹਾ, ਪਰ ਮੈਨੂੰ ਉਹਦਾ ਖਮਿਆਜਾ ਭੁਗਤਣਾ ਪੈਣਾ ਹੈ। ਸੋ ਇਸ ਕਰਕੇ ਯਤਨ ਕੀਤਾ ਜਾਵੇ। ਅਸੀਂ ਅਰਦਾਸ ਕਰਦੇ ਹਾਂ, ਗੁਰੂ ਨਾਨਕ ਦੇ ਘਰ ਵਿੱਚ ਅਰਦਾਸ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਜਿਹੜੀ ਵਿਚਾਰ ਆ ਕਦੋਂ ਸਾਡੇ ਅੰਦਰ ਆ ਸਕਦੀ ਹੈ? ਅੱਜ ਵੱਡੇ ਤੌਰ ਦੇ ਉੱਤੇ ਜਿਹੜੇ ਵਿਦਵਾਨ ਹਨ, ਜਦੋਂ ਕਿਤੇ ਸਾਂਝੀ ਵਾਲਤਾ ਦੀ ਗੱਲ ਕਰਦੇ ਨੇ, ਜਦੋਂ ਕਿਤੇ ਵਰਲਡ ਵਿਸ਼ਵ ਸ਼ਾਂਤੀ ਦੀ ਗੱਲ ਕਰਦੇ ਨੇ, ਕਹਿਣ ਲੱਗੇ ਜੇ ਅੱਜ ਵਿਸ਼ਵ ਸ਼ਾਂਤੀ ਕੀਤੀ ਜਾ ਸਕਦੀ ਹੈ, ਭਾਈਚਾਰਕ ਸਾਂਝ ਪੈਦਾ ਕੀਤੀ ਜਾ ਸਕਦੀ ਹੈ, ਉਹਦੇ ਵਾਸਤੇ ਸਾਡੇ ਸਾਹਮਣੇ ਇੱਕ ਰੂਹਾਨੀਅਤ ਦਾ ਸੋਮਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀਆਂ ਸਿੱਖਿਆਵਾਂ। ਯਤਨ ਕੀਤਾ ਜਾਵੇ ਆਪਣੇ ਧਾਰਮਿਕ ਅਕੀਦੇ ਤੋਂ, ਧਾਰਮਿਕ ਗ੍ਰੰਥਾਂ ਤੋਂ ਸੇਧ ਪ੍ਰਾਪਤ ਕੀਤੀ ਜਾਵੇ ਔਰ ਜੰਗਾਂ ਦੇ ਮਾਹੌਲ ਤੋਂ ਬਚਿਆ ਜਾਵੇ। ਜਿਹੜੇ ਇਹੋ ਜਿਹੇ ਲੋਕ ਜਿਹੜੇ ਘਰ ਬੈਠਿਆਂ ਹੀ ਜਾਂ ਦਫ਼ਤਰਾਂ 'ਚ ਬੈਠਿਆਂ ਹੀ ਜੰਗ ਦੇ ਮਾਹੌਲ ਸਿਰਜਦੇ ਹਨ, ਉਹਨਾਂ ਤੋਂ ਵੀ ਬਚਿਆ ਜਾਵੇ।
ਸੱਚੇ ਸਾਹਿਬ ਦੇ ਚਰਨਾਂ 'ਚ ਅਰਜ਼ੋਈ ਕਰਦੇ ਹਾਂ, ਕਿਉਂਕਿ ਜਦੋਂ ਵੀ ਕਿਤੇ ਜੰਗਾਂ ਲੱਗਦੀਆਂ ਨੇ, ਪਹਿਲਾਂ ਬੇਨਤੀ ਕੀਤੀ ਹੈ, ਉਹਦੇ ਵਿੱਚ ਘਰ ਵਸਦੇ ਨਹੀਂ ਹਨ, ਘਰ ਉੱਜੜਦੇ ਹਨ, ਉਹਦੇ ਵਿੱਚ ਜਿਹੜੇ ਨੇ ਭੈਣਾਂ ਦੇ ਜਿਹੜੇ ਨੇ ਭਰਾ ਉਹ ਖਤਮ ਹੁੰਦੇ ਹਨ, ਉਹਦੇ ਵਿੱਚ ਮਾਵਾਂ ਦੇ ਪੁੱਤ ਖਤਮ ਹੁੰਦੇ ਹਨ, ਉਹਦੇ ਵਿੱਚ ਔਰਤਾਂ ਦੇ ਸੁਹਾਗ ਖਤਮ ਹੁੰਦੇ ਹਨ। ਅੱਜ ਜੋ ਹਿੰਦੁਸਤਾਨ ਵੱਲੋਂ ਇੱਕ ਆਪਰੇਸ਼ਨ ਕੀਤਾ ਗਿਆ, ਉਹਦਾ ਨਾਂ ਸਿੰਦੂਰ ਰੱਖਿਆ ਗਿਆ ਹੈ, ਸਿੰਦੂਰ। ਔਰ ਪਰ ਤੁਸੀਂ ਵੇਖੋ, ਪਤਾ ਨਹੀਂ ਇਸ ਸਿੰਦੂਰ ਆਪਰੇਸ਼ਨ ਨੇ ਕਿੰਨੀਆਂ ਭੈਣਾਂ ਦੇ ਸਿੰਦੂਰ ਜਿਹੜੇ ਨੇ ਉਹਨਾਂ ਦੀ ਮੰਗ ਦੇ ਵਿੱਚੋਂ ਖਤਮ ਕਰਾ ਦੇਣੇ ਨੇ। ਸੋ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਦੋਹਾਂ ਮੁਲਕਾਂ ਦੇ ਨੇਤਾਵਾਂ ਨੂੰ ਵੀ ਸੁਮੱਤ ਦੇਣ ਔਰ ਦੋਵੇਂ ਮੁਲਕ ਆਬਾਦ ਰਹਿਣ, ਭਾਈਚਾਰਕ ਸਾਂਝ ਪੈਦਾ ਹੋਵੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ, ਆਪਣੇ ਸੁਝਾਅ, ਜੋ ਅਜੋਕਾ ਮਾਹੌਲ ਕ੍ਰੀਏਟ ਕੀਤਾ ਗਿਆ ਹੈ ਜਾਂ ਬਣ ਗਿਆ ਹੈ, ਉਹਦੇ ਸੰਬੰਧੀ ਜ਼ਰੂਰ ਆਪਣੀਆਂ ਰਾਵਾਂ ਸਾਡੇ ਨਾਲ ਇਸ ਚੈਨਲ ਦੇ ਉੱਤੇ Folk & Beats ਦੇ ਉੱਤੇ ਸਾਂਝੀਆਂ ਕਰਿਆ ਜੇ ਔਰ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਵੀ ਬਹੁਤ ਸਾਰੇ ਕਰੰਟ ਇਸ਼ੂ ਜਿਹੜੇ ਨੇ ਤੁਹਾਡੇ ਨਾਲ ਸਾਂਝੇ ਕੀਤੇ ਜਾ ਸਕਣ ਜੀ।